ਜਿਹੜੇ border ਭੰਨਣੇ ਆ, ਇਹਦੇ ਝੋਟੇ ਨਾਲ ਅਸੀਂ ਨਹੀਂ ਭੰਨਿਆ ਕਰਾਂਗੇ ਜਿੱਥੇ ਭੰਨਣੇ ਆ।
ਅੱਛਾ।
ਹਾਂ।
ਟੋਚਨ ਵਾਲਾ ਜੱਟ ਵੀ ਸ਼ੌਕੀਨ ਮੁੱਢ ਤੋਂ ਹੈ।
ਉਹੀ ਚੀਜ਼ ਹੈ ਜੀ ਇਹ।
ਪੂਰਾ ਸਜਾ ਧਜਾ ਕੇ ਲੈ ਕੇ ਆਏ ਹੋ, ਜਿਵੇਂ ਆਪਾਂ ਮੰਨ ਲਓ ਵਿਆਹੁਣ ਜਾਂਦੇ ਹੁੰਦੇ ਆ।
ਵਿਆਹੁਣ ਵਾਲਾ ਕੰਮ ਹੀ ਹੈ ਜੀ। ਹੁਣ ਹੱਕ ਫੇਰ ਵੀ ਮਿਲਣਗੇ, ਉਹ ਅਸੀਂ ਖੁਸ਼ੀ ਨਾਲ, ਪੂਰੀ ਨਾਲ, ਉਤਸ਼ਾਹ ਨਾਲ। 3 ਲੱਖ ਲੱਗ ਗਏ ਸੀ ਤਿਆਰ ਕਰਨ ਤੇ। ਹਾਂਜੀ ਹਾਂਜੀ।
ਅੱਛਾ।
ਹਾਂਜੀ।
3 ਲੱਖ ਰੁਪਇਆ ਲਾ ਕੇ ਫਿਰ ਇੱਥੇ ਲੈ ਕੇ ਆਏ ਹੋ?
ਹਾਂਜੀ, ਇਹ ਸਪੈਸ਼ਲੀ ਅਸੀਂ ਇਹ ਧਰਨਾ ਖਾਤਰ ਹੀ ਰੱਖਿਆ ਜੀ ਇਹ। ਜਿਵੇਂ ਬਰਾਤ ਜਾਂਦੇ ਹੁੰਦੇ ਆਪਾਂ, ਉਵੇਂ ਤਿਆਰ ਕਰਕੇ ਲੈ ਕੇ ਆਏ ਇਹਨੂੰ।
ਤਾਂ ਪਿੱਛੇ ਮੈਂ ਕਹਿੰਦਾ ਬਰਾਤ ਹੀ ਬੈਠੀ ਆ।
ਹਾਂ, ਸਾਰਾ ਬਰਾਤ ਹੀ ਹੈ ਜੀ, ਵਿਆਹੁਣ ਵਾਲਾ ਕੰਮ ਹੀ ਹੋਇਆ ਪਿਆ। ਜਿਵੇਂ ਕਿ ਹੱਕ ਵੀ ਉਹੀ ਚੀਜ਼ ਆ ਕੇ ਦੇਖੀਏ ਤਾਂ ਆਪਾਂ। ਜਿੰਨਾ ਚਿਰ ਸਾਨੂੰ ਬਾਪੂ ਬਿਠਾ ਬਿਠਾ ਕੇ ਰੱਖਦੇ, ਓਨਾ ਚਿਰ ਬੈਠੇ ਆ, ਓਨਾ ਚਿਰ ਅਸੀਂ ਸ਼ਾਂਤਮਈ ਢੰਗ ਦੇ ਨਾਲ protest ਕਰਾਂਗੇ। ਉਦੋਂ ਮੁੜ ਕੇ ਜਦੋਂ ਸਾਨੂੰ ਬਜ਼ੁਰਗਾਂ ਨੇ ਕਹਿਤਾ ਵੀ ਚੱਕ ਦਿਓ, ਫਿਰ ਅਸੀਂ ਚੱਕ ਦੇਣਾ ਸਾਰਾ ਕੰਮ। ਓਨਾ ਚਿਰ ਨਹੀਂ ਮੁੜਦਾ ਜਿੰਨਾ ਚਿਰ ਹੁਣ ਜਿੱਤ ਜਿੱਤ ਕੇ ਹੀ ਮੁੜਾਂਗੇ ਹੁਣ ਤਾਂ।
ਅੱਛਾ।
ਹਾਂ।
ਉੱਥੇ ਹੋਰ ਪੱਕੇ ਡੇਰੇ ਫਿਰ?
ਹਾਂਜੀ, ਉੱਥੇ ਹੀ, ਉੱਥੇ ਹੀ, ਉੱਥੇ ਹੀ। ਜਦੋਂ ਜਿੱਤ ਗਏ ਉਦੋਂ ਲੈ ਕੇ ਆਵਾਂਗੇ। ਨਹੀਂ, ਉੱਥੇ ਹੀ ਖੜਾ ਇਹ।
ਅੱਛਾ।
ਹਾਂਜੀ, ਢਾਕ ਦਿਆਂਗੇ ਉੱਥੇ ਜਾ ਕੇ ਇਹਨੂੰ।
ਜ਼ਮੀਨਾਂ ਤਾਂ ਬਚਣਗੀਆਂ ਜੇ ਸਾਰੇ ਇਕੱਠੇ ਹੋ ਕੇ ਆਪਾਂ ਇਹਨਾਂ ਨਾਲ ਅਡਾਨੀਆਂ ਅੰਬਾਨੀਆਂ ਨਾਲ ਲੜ ਗਏ ਤੇ ਮੋਦੀ ਸਰਕਾਰ ਨਾਲ ਲੜ ਗਏ ਤੇ ਭਾਰਤ ਸਰਕਾਰ, ਪੰਜਾਬ ਸਰਕਾਰ ਨਾਲ, ਜਿੰਨੀਆਂ ਸਰਕਾਰਾਂ, ਹਰਿਆਣੇ ਦੀ ਹਰਿਆਣੇ ਸਰਕਾਰ ਨਾਲ ਲੜੇ।
ਕਿ ਸੌਂ ਜਾ ਸੌਂ ਜਾ ਇੰਡੀਆ ਦੀ ਸੋਹਲ ਸ਼ਹਿਰ ਨੇ, ਬਾਰਡਰਾਂ ਤੇ ਖੜਾ ਸਰਦਾਰ ਡਟ ਕੇ। ਇੰਡੀਆ ਦੇ ਬਾਰਡਰਾਂ ਤੇ ਵੀ ਸਰਦਾਰ ਡਟ ਕੇ ਖੜਦੇ ਨੇ ਆਰਮੀ ਦੇ ਵਿੱਚ। ਉਸ ਤੋਂ ਬਾਅਦ ਦੇਸ਼ ਹੈ ਜਿਹੜਾ ਉਹ ਰਾਤਾਂ ਨੂੰ ਸੌਂਦਾ। ਤਾਂ ਦੇਖ ਸਕਦੇ ਹੋ ਇਸੇ ਤਰ੍ਹਾਂ ਬਾਰਡਰਾਂ ਦੇ ਉੱਪਰ ਕਿਸਾਨ ਹੈ ਜਿਹੜਾ ਆ ਚੁੱਕਿਆ haryana ਪੰਜਾਬ ਦੇ border ਤੇ। ਅਸੀਂ ਖਨੌਰੀ ਹਾਂ, ਤਾਂ ਖਨੌਰੀ ਦੇਖ ਸਕਦੇ ਹੋ ਟਰੈਕਟਰ ਆ ਬਾਈਆਂ ਨੇ ਪੂਰਾ ਸਜਾ ਕੇ ਲਿਆਂਦਾ ਹੋਇਆ ਫੁੱਲਾਂ ਦੇ ਨਾਲ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਬਾਈ ਜੀ, ਕਿੱਥੋਂ ਆਏ ਸੀ?
ਅਸੀਂ ਆਏ ਕਲਿਆਣ ਸੁੱਖੇ ਤੋਂ, ਬਠਿੰਡੇ ਜ਼ਿਲ੍ਹੇ ਤੋਂ।
ਅੱਛਾ, ਬਠਿੰਡੇ ਜ਼ਿਲ੍ਹੇ ਤੋਂ ਆਏ ਹੋ।
ਹਾਂਜੀ।
ਕਹਿੰਦੇ ਬਠਿੰਡੇ ਵਾਲੇ ਭੈੜੇ ਹੀ ਹੁੰਦੇ ਨੇ, ਫਿਰ ਪੂਰਾ ਸਜਾ ਕੇ ਤੁਰੇ ਹੋ।
ਹਾਂਜੀ, ਪੂਰੀ ਰੀਝ ਲਾ ਕੇ ਤੁਰੇ ਆ ਜੀ ਅਸੀਂ। ਜਿਹੜਾ ਕੀ ਹੈ ਵੀ ਅਸੀਂ ਹੱਕਾਂ ਦੇ ਖਾਤਰ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਮਰਨ ਤੋਂ ਡਰਦੇ ਨਹੀਂ। ਜਿਹੜੇ ਕਿ ਯੋਧੇ ਆ, ਜਿਹੜੇ ਕਿ ਅਸੀਂ ਬਣਦੇ ਹੱਕ ਅਸੀਂ ਲੈ ਕੇ ਰਹਾਂਗੇ। ਜਿਹੜਾ ਕਿ ਜਿੰਨਾ ਚਿਰ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਾਨੂੰ ਜਿੰਨਾ ਚਿਰ ਉਹਨਾਂ ਤੇ ਮਾਣ ਆ, ਉਹਨਾਂ ਤੇ ਵਿਸ਼ਵਾਸ ਆ, ਤੇ ਵੀ ਇਸੇ ਕਰਕੇ ਵੀ ਅਸੀਂ ਸ਼ਾਂਤਮਈ ਢੰਗ ਦੇ ਨਾਲ protest ਕਰ ਰਹੇ ਆ। ਜਿੰਨਾ ਚਿਰ ਉਹ ਸਾਨੂੰ ਕੁਛ ਕਹਿੰਦੇ ਨੇ ਜਾਂ border ਭੰਨਣ ਨੂੰ ਨਹੀਂ ਕਹਿੰਦੇ, ਓਨਾ ਚਿਰ ਅਸੀਂ ਸ਼ਾਂਤੀ ਦੇ ਨਾਲ ਰਹਾਂਗੇ।
ਸਹੀ ਹੈ। ਤਾਂ ਬਾਈ ਜੀ, ਇਹ ਤੇ ਕਿੰਨਾ ਮਾਡਲ ਹੈ ਇਹ ਤੁਹਾਡਾ?
ਇਹ ਮਾਡਲ 98 ਮਾਡਲ ਆ ਜੀ ਇਹ।
98 ਮਾਡਲ।
ਹਾਂਜੀ।
ਤਿਆਰ ਕਰਵਾਇਆ ਹੋਇਆ ਇਹ?
ਤਿਆਰ ਕਰਵਾਇਆ ਜੀ। ਹਾਂਜੀ ਹਾਂਜੀ।
ਤੁਸੀਂ ਉਹ ਖਰੀਦਿਆ ਸੀਗਾ ਫਿਰ?
ਹਾਂਜੀ ਹਾਂਜੀ।
ਤਾਂ ਤਿਆਰ ਕਰਵਾ ਕੇ ਪੂਰਾ ਸਜਾ ਧਜਾ ਕੇ ਲੈ ਕੇ ਆਏ ਹੋ, ਜਿਵੇਂ ਆਪਾਂ ਮੰਨ ਲਓ ਵਿਆਹੁਣ ਜਾਂਦੇ ਹੁੰਦੇ ਆ।
ਵਿਆਹੁਣ ਵਾਲਾ ਕੰਮ ਹੀ ਹੈ ਜੀ। ਹੁਣ ਹੱਕ ਫੇਰ ਵੀ ਮਿਲਣਗੇ, ਉਹ ਅਸੀਂ ਖੁਸ਼ੀ ਨਾਲ, ਪੂਰੀ ਨਾਲ, ਉਤਸ਼ਾਹ ਨਾਲ ਨੌਜਵਾਨਾਂ ਨੂੰ ਕਹਿੰਦੇ ਆ, ਅਜੇ ਵੀ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ, ਵੀ ਹੱਕ ਤਾਂ ਮਿਲਣਗੇ, ਮੋਢੇ ਨਾਲ ਮੋਢਾ ਲਾ ਕੇ ਖੜ ਗਏ ਆਪਾਂ ਸਾਰੇ। ਇਸ ਕਰਕੇ ਕਹਿੰਦੇ ਆ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਜਿਹੜੇ ਹਜੇ ਵੀ ਪਿੰਡਾਂ 'ਚ ਆ, ਆ ਜਾਓ ਭਰਾਵੋ, ਆਪਾਂ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਬਣਦੇ ਹੱਕ ਆਪਾਂ ਲੱਗੇ।
ਸਹੀ ਹੈ। ਤਾਂ ਮੂਸੇ ਵਾਲੇ ਨੇ ਬੜਾ 911 ਮੰਨ ਲਓ ਮਸ਼ਹੂਰ ਕੀਤਾ ਹੈ ਨਾ, ਤਾਂ 911 ਤੁਸੀਂ ਵੀ ਇੱਥੇ ਲੈ ਕੇ ਆਏ ਹੋ ਸਜਾ ਧਜਾ ਕੇ ਪੂਰਾ। ਕਿੰਨੇ ਕੁ ਰੁਪਏ ਲੱਗ ਗਏ ਸੀ ਇਹਨੂੰ ਤਿਆਰ ਕਰਨ ਤੇ? ਇਹਦੇ ਵਾਸਤੇ ਹੀ ਕੀਤਾ ਸੀ ਜਾਂ ਵੈਸੇ ਤਿਆਰ ਕਰਾ ਕੇ ਰੱਖਿਆ?
3 ਲੱਖ ਲੱਗ ਗਏ ਸੀ ਤਿਆਰ ਕਰਨ ਤੇ। ਹਾਂਜੀ ਹਾਂਜੀ।
ਹਾਂਜੀ।
3 ਲੱਖ ਰੁਪਇਆ ਲਾ ਕੇ ਫਿਰ ਇੱਥੇ ਲੈ ਕੇ ਆਏ ਹੋ?
ਹਾਂਜੀ, ਇਹ ਸਪੈਸ਼ਲੀ ਅਸੀਂ ਇਹ ਧਰਨਾ ਖਾਤਰ ਹੀ ਰੱਖਿਆ ਜੀ ਇਹ।
ਅੱਛਾ।
ਹਾਂ, ਜਿਹੜੇ border ਭੰਨਣੇ ਆ ਇਹਦਾ ਝੋਟੇ ਨਾਲ ਇਹ ਨਹੀਂ ਭੰਨਿਆ ਕਰਾਂਗੇ ਜਿੱਥੇ ਭੰਨਣੇ ਆ।
ਅੱਛਾ।
ਹਾਂ,
ਟੋਚਨਾਂ ਦਾ ਜੱਟ ਵੀ ਸ਼ੌਕੀਨ ਮੁੱਢ ਤੋਂ ਹੈ।
ਉਹੀ ਚੀਜ਼ ਹੈ ਜੀ ਇਹ।
ਅੱਛਾ।
ਜਿਵੇਂ ਮੰਨ ਲਓ ਸਿੱਧੂ ਮੂਸੇ ਨੇ ਪ੍ਰਮੋਟ ਕਰਿਆ ਬਹੁਤ ਜ਼ਿਆਦਾ, ਹੁਣ ਇਹਦੀ ਕਦਰ ਪੈ ਗਈ ਨਾਟਕ ਨੇ ਦੁਬਾਰੇ ਫਿਰ ਇੱਕ ਦੁਬਾਰਾ ਨਵਾਂ ਜਨਮ ਹੋ ਗਿਆ ਨਾਟਕ ਦਾ। ਹਾਂ, ਇਹ ਚੀਜ਼ ਹੈ ਵੀ ਮੈਂ ਤਾਂ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਇਹ ਬਾਰ-ਬਾਰ ਚੀਜ਼ਾਂ ਨੇ ਸੰਘਰਸ਼ ਨਹੀਂ ਲੜੇ ਜਾਂਦੇ ਹੁੰਦੇ। ਇਹ ਮੰਨ ਲਓ ਦੂਜੀ ਵਾਰ ਆਪਣਾ ਇਹ ਸੰਘਰਸ਼ ਚੱਲ ਰਿਹਾ, ਇਹ ਵਿੱਢਣਾ ਜਿਵੇਂ ਵਿੱਢਦੇ ਹਾਂ ਆਪਾਂ ਵੀ ਆਪਾਂ ਬਾਰ-ਬਾਰ ਵਿੱਢਣ ਦੀ ਬਜਾਏ ਆਪਾਂ ਇਕੱਠੇ ਹੋ ਜਾਈਏ। ਜਿਹੜੀ ਕਿ ਸਰਕਾਰਾਂ ਆਪਾਂ ਨੂੰ ਮੁੱਠੀ ਭਰ ਸਰਕਾਰਾਂ ਜਿਹੜੀਆਂ ਆਪਾਂ ਨੂੰ ਉਂਗਲਾਂ ਤੇ ਨਚਾ ਰਹੀਆਂ। ਪੰਜਾਬ ਸਰਕਾਰ ਦੇਖ ਲਓ, ਜਿਵੇਂ ਭਗਵੰਤ ਮਾਨ ਨੇ ਵੱਡੇ ਵੱਡੇ ਵਾਅਦੇ ਕਰੇ ਤੇ ਜਿਹੜਾ ਕਿ ਆਪਣਾ ਕਿੰਨਾ ਬੁਰਾ ਹਾਲ ਕਰਤਾ ਪੰਜਾਬ ਦਾ। ਕੀ ਆਪਾਂ ਨੂੰ ਦਿੱਤਾ? ਕੁਛ ਨਹੀਂ। ਸਿਸਟਮ ਆਪਣਾ ਜਮੀ ਉਵੇਂ ਗੰਧਲਾ ਉਵੇਂ ਆ, ਕੋਈ ਨਸ਼ਾ ਨਹੀਂ ਸਿਸਟਮ, ਨਸ਼ੇ ਦਾ ਤਾਂ ਕੋਈ ਠੱਲ ਨਹੀਂ ਪਈ, ਕੋਈ ਨੌਕਰੀਆਂ ਤੇ ਨਹੀਂ ਹੋਇਆ ਕੋਈ ਜੇ ਕਹਿ ਕੇ ਨੌਕਰੀਆਂ ਮਿਲ ਗਈਆਂ। ਵੀ ਮੰਨ ਲਓ ਜਿੰਨੇ ਉਹਨੇ ਆਪਣੇ ਵਾਅਦੇ ਕਰੇ ਆ, ਉਹਦੇ ਕਿਸੇ ਤੇ ਖਰਾ ਨਹੀਂ ਉਤਰਿਆ।
ਤਾਂ ਜਿਵੇਂ ਮੰਨ ਲਓ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਵਾਅਦੇ ਕੀਤੇ ਗਏ ਸੈਂਟਰ ਸਰਕਾਰ ਵੱਲੋਂ ਵੀ, ਤਾਂ ਉਹਨਾਂ ਵਾਅਦਿਆਂ ਨੂੰ ਇਹ ਮਨਵਾਉਣ ਦੇ ਲਈ ਹੁਣ ਦੁਬਾਰਾ ਤੇ ਅੰਦੋਲਨ ਲੜਨਾ ਪੈ ਰਿਹਾ। ਕੀ ਲੱਗਦਾ 24 ਦੇ ਵਿੱਚ ਵੋਟਾਂ ਵੀ ਆ ਰਹੀਆਂ ਨੇ?
ਨਹੀਂ, ਦੇਖਿਆ ਜਾਵੇ ਤਾਂ ਵੀ ਮੰਨੋ 24 ਦੇ ਵਿੱਚ ਤਾਂ ਵੋਟਾਂ ਆ ਰਹੀਆਂ ਵੀ ਜਿਵੇਂ ਹੁਣ ਮੈਂ ਇਹ ਕਹਿਣਾ ਚਾਹੁੰਦਾ, ਵੋਟਾਂ ਨੂੰ ਆਪਾਂ ਧਿਆਨ ਤੋਂ ਕੱਢ ਕੇ ਵੀ ਆਪਾਂ ਇੱਕ ਇੱਕ ਟੀਚਾ ਰੱਖੀਏ ਵੀ ਪਹਿਲਾਂ ਆਪਾਂ ਤੇ ਬਣਦੇ ਹੱਕ ਲੈਣੇ ਆ, ਵੋਟਾਂ ਤਾਂ ਬਾਅਦ ਦੀਆਂ ਗੱਲਾਂ। ਵੀ ਆਪਾਂ ਜਿਹੜਾ ਕੀ ਬਣਦੇ ਹੱਕ ਆਪਣੇ 2020 ਐਕਟ ਜਿਹੜਾ ਬਿੱਲ ਆ ਉਹਨੂੰ ਰੱਦ ਕਰਾਉਣਾ, ਆਪਾਂ MSP ਦੇ ਫਸਲਾਂ ਦੇ ਰੇਟ ਆਪਣੇ ਜਿਹੜੇ ਉਹ ਲੈਣੇ ਹੈਗੇ। ਬਹੁਤ ਮੁੱਦੇ ਆ ਜਿਹੜੇ ਕੀ ਹੈਗੇ ਆ ਜਿਹੜੇ ਪੰਜਾਬ ਲੈਵਲ ਭਰਤੇ ਆ, haryana ਜੋ ਜੋ ਸਟੇਟਾਂ ਆਪਣੇ ਨਾਲ MSP ਤੇ ਲੜ ਰਹੀਆਂ, ਤੇ ਜਿਹੜਾ ਕਿ ਆਪਾਂ ਬਣਦਾ ਹੱਕ ਲੈ ਕੇ ਰਹਾਂਗੇ, ਓਨਾ ਚਿਰ ਆਪਾਂ ਹਿਲਦੇ ਨਹੀਂ ਇੱਥੋਂ।
ਤਾਂ ਬਾਈ ਜੀ, ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ ਹਾਂਜੀ।
ਅੱਛਾ, ਤਾਂ ਟਰੈਕਟਰ ਪੂਰਾ ਐਨ ਸਜਾ ਕੇ ਲੈ ਕੇ ਆਏ ਹੋ, ਜਿਵੇਂ ਮੰਨ ਲਓ ਆਪਾਂ ਵਿਆਹ ਤੇ ਜਾਂਦੇ ਹੁੰਦੇ ਆ ਗੱਡੀਆਂ ਸਜਾ ਕੇ, ਫੁੱਲ ਫੁੱਲ ਲਵਾ ਕੇ ਫਿਰ ਪੂਰਾ ਆਪੇ ਸਜਾਇਆ ਸੀਗਾ ਜਾਂ ਸਜਵਾ ਕੇ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ। ਆਪ ਹੀ ਸਜਾਇਆ ਸੀ।
ਆਪੇ ਸਜਾਇਆ ਸੀਗਾ।
ਹਾਂਜੀ।
ਤਾਂ ਬਾਈ ਕਹਿੰਦੇ 3 ਲੱਖ ਰੁਪਈਆ ਲਾਇਆ ਤਿਆਰ ਕਰਨ ਤੇ, ਖਾਸ ਕਰਕੇ ਕਹਿੰਦੇ ਫਿਰ ਅੰਦੋਲਨਾਂ ਤੇ ਜਾਣ ਲਈ ਉਹ ਰੱਖਿਆ।
ਪਹਿਲਾਂ ਵੀ delhi ਰਿਹਾ ਜੀ ਇਹ 13 ਮਹੀਨੇ।
ਅੱਛਾ।
ਇਹ ਦੂਜੀ ਵਾਰ ਜਾ ਰਿਹਾ ਜੀ।
ਅੱਛਾ, 13 ਮਹੀਨੇ delhi ਰਹੇ ਹੋ?
ਹਾਂਜੀ। ਹਾਂ, ਪਹਿਲਾਂ ਵੀ ਉੱਥੇ ਹੀ ਰਿਹਾ ਇਹ, ਓਨਾ ਚਿਰ ਉੱਥੇ ਹੀ ਟਰੈਕਟਰ ਉਹ
ਤਿਆਰ ਨਹੀਂ ਹੋਇਆ ਸੀਗਾ, ਹੁਣ ਦੁਬਾਰੇ ਤਿਆਰ ਕਰਵਾਇਆ ਸੀ। ਪਹਿਲਾਂ ਸਾਡਾ ਹੁਣ ਤਿਆਰ ਹੋਇਆ ਨਹੀਂ ਸੀ ਜਦੋਂ ਇਹ ਲੈ ਕੇ ਗਏ ਆ, ਹੁਣ ਅਸੀਂ ਤਿਆਰ ਕਰਕੇ ਲੈ ਕੇ ਗਏ ਆ ਬਾਈ ਜੀ ਨੂੰ।
ਅੱਛਾ।
ਹਾਂ, ਸਜਾ ਕੇ ਜਿਵੇਂ ਬਰਾਤ ਜਾਂਦੇ ਹੁੰਦੇ ਆਪਾਂ ਉਵੇਂ ਤਿਆਰ ਕਰਕੇ ਲੈ ਕੇ ਆਏ ਇਹਨੂੰ।
ਤਾਂ ਪਿੱਛੇ ਮੈਂ ਕਹਿੰਦਾ ਬਰਾਤ ਹੀ ਬੈਠੀ ਆ ਫਿਰ।
ਹਾਂ, ਸਾਰਾ ਬਰਾਤ ਹੀ ਹੈ ਜੀ, ਵਿਆਹੁਣ ਵਾਲਾ ਕੰਮ ਹੀ ਹੋਇਆ ਪਿਆ। ਜਿਵੇਂ ਕਿ ਹੱਕ ਵੀ ਉਹੀ ਚੀਜ਼ ਆ ਕੇ ਦੇਖੀਏ ਤਾਂ ਆਪਾਂ ਹੱਕ ਮਿਲਣੇ ਤਾਂ ਹੀ ਆ ਜੇ ਆਪਾਂ ਇਕੱਠੇ ਆ।
ਤਾਂ ਚੜ੍ਹਦੀ ਕਲਾ ਦੇ ਵਿੱਚੋਂ ਪੂਰਾ।
ਸਾਰੇ ਪਰਮਾਤਮਾ ਵੱਲੋਂ ਨੌਜਵਾਨ, ਬਜ਼ੁਰਗ, ਪਹਿਲਾਂ ਤਾਂ ਮੈਂ ਖਾਸ ਕਰਕੇ ਬਜ਼ੁਰਗਾਂ ਨੂੰ ਕਹਿਣਾ ਚਾਹੁੰਦਾ, ਬਜ਼ੁਰਗ ਸਭ ਤੋਂ ਜ਼ਿਆਦਾ ਚੜ੍ਹਦੀ ਕਲਾ 'ਚ ਬਜ਼ੁਰਗ ਆ, ਉਹਨਾਂ ਦੇ ਮਗਰ ਅਸੀਂ ਨੌਜਵਾਨ ਹੈਗੇ ਆ। ਜਿੰਨਾ ਚਿਰ ਸਾਨੂੰ ਬਾਪੂ ਬਿਠਾ ਬਿਠਾ ਕੇ ਰੱਖਦੇ ਓਨਾ ਚਿਰ ਬੈਠੇ ਆ, ਓਨਾ ਚਿਰ ਅਸੀਂ ਸ਼ਾਂਤਮਈ ਢੰਗ ਦੇ ਨਾਲ protest ਕਰਾਂਗੇ। ਉਦੋਂ ਮੁੜ ਕੇ ਜਦੋਂ ਸਾਨੂੰ ਬਜ਼ੁਰਗਾਂ ਨੇ ਕਹਿਤਾ ਵੀ ਚੱਕ ਦਿਓ, ਫਿਰ ਅਸੀਂ ਚੱਕ ਦੇਣਾ ਸਾਰਾ ਕੰਮ।
ਅੱਛਾ, ਇਸ਼ਾਰੇ ਦੀ ਲੋੜ ਹੈ ਕਹਿੰਦੇ ਬਸ ਹੈ।
ਹਾਂ, ਹਾਂ, ਇਸ਼ਾਰਾ ਹੀ ਹੈ ਬਸ, ਇਸ਼ਾਰਾ ਕਾਫੀ ਹੈ। ਇਸ਼ਾਰਾ ਜਦੋਂ ਤੁਹਾਨੂੰ ਮਿਲ ਗਿਆ ਫਿਰ ਤੁਹਾਨੂੰ ਪਤਾ ਗੁਰੂ
ਗੀਤ ਆਇਆ ਸੀ ਕਹਿੰਦੇ ਹੁੰਦੇ ਇਸ਼ਾਰਾ ਡੰਡਾ ਡੁੱਕ ਦੇਣਗੇ, ਹਜੇ ਪੁੱਤ ਪੁੱਤ ਕਰਕੇ ਬਿਠਾਏ ਹੋਏ ਨੇ ਹੈ।
ਸਹੀ ਗੱਲ ਹੈ ਜੀ। ਇੱਕ ਵੱਡੀ ਗੱਲ ਤਾਂ ਪ੍ਰਮਾਤਮਾ ਦੀ ਮਿਹਰ ਹੈ, ਜਿਹੜੀ ਕਿ ਧਰਤ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਹੜੇ ਕਿ ਆਪਾਂ ਯੋਧੇ ਸੂਰਬੀਰ ਯੋਧੇ ਜੰਮੇ ਇੱਥੇ, ਜਿੰਨੀਆਂ ਜੰਗਾਂ ਲੜੀਆਂ ਤੇ ਜਿੱਤੀਆਂ ਹੀ ਆ, ਤੇ ਇਹ ਵੀ ਹੁਣ ਜਿੱਤ ਕੇ ਹੀ ਮੁੜਾਂਗੇ।
ਤਾਂ ਇਹ 911 ਵੀ ਫਿਰ ਜਿੱਤ ਕੇ ਹੀ ਮੁੜੂਗਾ ਹੁਣ ਪਿੰਡ ਨੂੰ ਆ, ਉਹਨਾਂ ਚਿਰ ਮੁੜਦਾ ਨਹੀਂ।
ਹਾਂ, ਓਨਾ ਚਿਰ ਨਹੀਂ ਮੁੜਦਾ ਜਿੰਨਾ ਚਿਰ ਹੁਣ ਜਿੱਤ ਜਿੱਤ ਕੇ ਹੀ ਮੁੜਾਂਗੇ ਹੁਣ ਤਾਂ।
ਅੱਛਾ, ਉੱਥੇ ਹੀ ਹੋਰ ਪੱਕੇ ਡੇਰੇ ਫੇਰ ਉੱਥੇ ਹੀ ਨੇ।
ਹਾਂ,
ਹਾਂਜੀ, ਉੱਥੇ ਹੀ, ਉੱਥੇ ਹੀ, ਉੱਥੇ ਹੀ। ਜਦੋਂ ਜਿੱਤ ਗਏ ਉਦੋਂ ਲੈ ਕੇ ਆਵਾਂਗੇ, ਨਹੀਂ ਉੱਥੇ ਹੀ ਖੜਾ ਇਹ।
ਅੱਛਾ,
ਹਾਂਜੀ, ਢਾਕ ਦਿਆਂਗੇ ਉੱਥੇ ਜਾ ਕੇ ਇਹਨੂੰ।
ਕਿਸਾਨ ਅੰਦੋਲਨ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇਹ ਟਰੈਕਟਰ ਲੈ ਕੇ ਗਏ ਹੋਵੋਗੇ ਫਿਰ ਕਦੇ?
ਹਾਂਜੀ ਹਾਂਜੀ ਹਾਂਜੀ, ਜਾਂਦਾ ਜੀ, ਜਿੱਥੇ ਵੀ ਜਾਣਾ ਉੱਥੇ ਲੈ ਕੇ ਜਾਂਦੇ ਜੀ। ਇਹ
ਤਾਂ haryana ਦੇ ਮੁੱਖ ਮੰਤਰੀ ਕਹਿੰਦੇ, ਇਹ ਕਹਿੰਦੇ ਖੇਤਾਂ ਦੇ ਵਿੱਚ ਚਲਾਉਣ ਨੂੰ ਆ ਕਿਸਾਨਾਂ ਦੇ, ਕਹਿੰਦੇ ਕਿਸਾਨ delhi ਨੂੰ ਖਿੱਚੀ ਫਿਰਦੇ ਨੇ, ਉਹ ਐਂ ਕਹਿੰਦੇ ਨੇ।
ਕਿਤੇ ਵੀ ਲੈ ਸਕਦਾ ਜੀ, ਇਹਨੂੰ ਲਿਜਾ ਸਕਦਾ, ਇਹ ਤਾਂ ਆਪਦੀ ਹਿੰਮਤ ਹੈ ਜੀ।
ਅੱਛਾ,
ਜਿੱਥੇ ਆਖੋਗੇ ਉੱਥੇ ਵਗ ਜੂਗਾ ਜੀ।
ਜੇ ਦੇਖਿਆ ਜਾਵੇ ਜੀ ਟਰੈਕਟਰ, ਅਸੀਂ ਟਰੈਕਟਰ ਇਕੱਲੇ ਕੀ ਕਰਾਂਗੇ? ਸਾਡੇ ਕੋਲ ਜ਼ਮੀਨਾਂ ਨਾ ਰਹੀਆਂ। ਅਸੀਂ ਜ਼ਮੀਨਾਂ ਵੀ ਇਹਦੇ ਨਾਲ ਵਾਹੁਣੀਆਂ ਤੇ ਅਸੀਂ ਹੱਕ ਵੀ ਇਹਦੇ ਨਾਲ ਲੈਣੇ ਆ।
ਅੱਛਾ,
ਹਾਂ, ਇਹ ਚੀਜ਼ ਆ ਵੀ ਟਰੈਕਟਰ ਘਰੇ ਖੜਾ ਕੇ ਜਾਂ ਅਸੀਂ ਮੰਨ ਲਓ ਸਾਨੂੰ ਜ਼ਮੀਨਾਂ ਖੋਹਣ ਤੇ ਇਹ ਜਿਹੜਾ ਕਿ ਜੱਦੋ-ਜਹਿਦ ਹੋ ਰਹੀ ਆ ਸਰਕਾਰਾਂ ਦੀ, ਪੂਰਾ ਇਹਨਾਂ ਦਾ ਜ਼ੋਰ ਲੱਗਿਆ ਪਿਆ ਵੀ ਇਹਨਾਂ ਤੋਂ ਜ਼ਮੀਨਾਂ ਵੱਡੀਆਂ ਦੇਖ ਲਓ, ਭਾਰਤ ਮਾਲਾ ਰੋਡਾਂ ਇਹਨਾਂ ਨੇ ਕਿੰਨੀਆਂ ਕੱਢਤੀਆਂ, ਬਾਣਾਂ ਦੇ ਪਰੌਂਠੇ ਬਣਾਤੇ ਦੇਖੋ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ। ਜਿਵੇਂ ਦੇਖੋ 26 ਪਤਾ ਨਹੀਂ 25 26 ਰੋਡਾਂ ਨਿਕਲੀਆਂ ਸਾਰੇ ਇੰਡੀਆ ਦੇ ਵਿੱਚ, ਜਿਹੜੀਆਂ ਕਿ ਪਾਸੇ ਵੀ ਮੰਨੋ ਜਿਹੜੇ ਕਿਸਾਨਾਂ ਦਾ ਜਿਹੜਾ ਕੀ ਹੈ ਇਹ ਲਾਲਚ ਦੇ ਵਿੱਚ ਕਿਸੇ ਨੂੰ 50 ਦੇਤਾ, ਕਿਸੇ ਨੂੰ 60 ਦੇਤਾ, ਕਿਸੇ ਨੂੰ 70 ਦੇਤਾ। ਵੀ ਵੇਖਿਆ ਜਾਵੇ ਜੇ ਮੰਨ ਲਓ ਤੁਸੀਂ ਆਪਾਂ ਜ਼ਮੀਨਾਂ ਲੈਂਦੇ ਹਾਂ, ਆਪਾਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਲਾਲਚ ਦੇ ਵਿੱਚ ਕਦੇ ਨਾ ਆਓ। ਪਰ ਹੁਣ ਇਹਨਾਂ ਨੇ ਦਬਦਬਾ ਬਣਾ ਕੇ ਜਿਹੜਾ ਕਿ ਪੰਜਾਬ ਦੇ ਵਿੱਚ, ਇੰਡੀਆ ਭਰ ਦੇ ਵਿੱਚ ਜਿਹੜਾ ਭਾਰਤ ਮਾਲਾ ਰੋਡਾਂ ਕੱਢੀਆਂ, ਉਹ ਆਪਣੇ ਖਾਤਰ ਕੋਈ ਚੰਗੀਆਂ ਨਹੀਂ ਐਡੀਆਂ ਹੈਗੀਆਂ। ਉਹ ਜਿਹੜਾ ਅਡਾਨੀ ਅੰਬਾਨੀ ਵਰਗੇ ਉਹ ਆਪਦੇ ਜਿਹੜੇ ਕੀ ਆ ਨਾ ਸੈਲੋ, ਜਿਹੜਾ ਕਿ ਸਿਸਟਮ ਆ ਜਿਹੜਾ ਸਾਰਾ ਉਹਨਾਂ ਨੇ ਫੋਰਨ ਕੰਟਰੀਆਂ ਦੇ ਨਾਲ ਟਾਈ ਅਪ ਕਰਿਆ ਵਾ। ਜਿਹੜਾ ਕਿ ਆਪਣਾ ਸਿਸਟਮ ਆ, ਆਪਣਾ ਜਿਹੜਾ ਕੀ ਆ ਜਿਹੜਾ ਕਿਸਾਨ ਅੰਨਦਾਤਾ, ਇਹਦੀ ਕੋਈ ਕਦਰ ਨਹੀਂ ਰਹਿਣੀ। ਮੈਂ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਚਾਹੁੰਦਾ ਵੀ ਆਪਣਾ ਹੱਕ ਬਣਦਾ ਬਈ ਜੇ ਜ਼ਮੀਨਾਂ ਤਾਂ ਬਚਣਗੀਆਂ ਜੇ ਸਾਰੇ ਇਕੱਠੇ ਹੋ ਕੇ ਆਪਾਂ ਇਹਨਾਂ ਨਾਲ ਅਡਾਨੀਆਂ ਅੰਬਾਨੀਆਂ ਨਾਲ ਲੜ ਗਏ ਤੇ ਮੋਦੀ ਸਰਕਾਰ ਨਾਲ ਲੜ ਗਏ ਤੇ ਭਾਰਤ ਸਰਕਾਰ, ਪੰਜਾਬ ਸਰਕਾਰ ਨਾਲ, ਜਿੰਨੀਆਂ ਸਰਕਾਰਾਂ ਹਰਿਆਣੇ ਦੀ ਹਰਿਆਣੇ ਸਰਕਾਰ ਨਾਲ ਲੜੇ, ਵੀ ਸਾਰੇ ਲੜਾਂਗੇ ਨਾ ਫੇਰ ਹੀ ਹੱਕ ਮਿਲਣੇ।
ਸਾਰੇ ਮੰਨ ਲਓ ਏਕਤਾ ਦੇ ਵਿੱਚ ਹੋ ਕੇ ਕਿਸਾਨ ਜਿਹੜਾ
ਹਾਂ, ਏਕਤਾ ਦੇ ਵਿੱਚ, ਹਾਂ, ਏਕਤਾ ਦੇ ਵਿੱਚ ਹੋਣਾ ਜ਼ਰੂਰੀ ਆ।
ਤਾਂ ਚੜ੍ਹਦੀ ਕਲਾ 'ਚੋਂ ਪੂਰਾ ਵਧੋਗੇ ਅੱਗੇ।
ਪੂਰੀ ਚੜ੍ਹਦੀ ਕਲਾ ਚ ਜੀ, ਜਮਾ ਚੜ੍ਹਦੀ ਕਲਾ ਚ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨ 5911 ਟਰੈਕਟਰ ਬਾਈ ਪੂਰਾ ਤਿਆਰ ਕਰਵਾ ਕੇ ਲੈ ਕੇ ਆਏ ਨੇ, ਬਠਿੰਡੇ ਤੋਂ ਲੈ ਕੇ ਆਏ ਨੇ। ਤਾਂ ਦੇਖ ਸਕਦੇ ਹੋ ਟਾਇਰ ਨੇ ਜਿਹੜੇ ਉਹ ਵੀ ਨਵੇਂ ਨੇ। ਟਾਇਰਾਂ ਦੇ ਉੱਪਰ ਵੀ ਮੈਂ ਕਹੂੰਗਾ ਵਤਨ ਇੱਧਰ ਦਿਖਾ ਦਿਓ, ਟਾਇਰਾਂ ਦੇ ਉੱਪਰ ਵੀ ਫੁੱਲ ਨੇ ਜਿਹੜੇ ਇਸ ਤਰੀਕੇ ਦੇ ਨਾਲ ਲਾਏ ਹੋਏ ਨੇ, ਪੂਰਾ ਸਜਾ ਕੇ ਰੱਖਿਆ ਹੋਇਆ। ਇੱਧਰ ਵੀ ਦੇਖ ਸਕਦੇ ਹੋ ਇਹ ਜਿਹੜੀਆਂ ਲਾਈਟਾਂ ਲਾਈਆਂ ਹੋਈਆਂ ਨੇ, ਇੱਧਰ ਫੁੱਲ ਨੇ ਜਿਹੜੇ ਉਸ ਤਰੀਕੇ ਦੇ ਨਾਲ ਲੱਗੇ ਹੋਏ ਨੇ। ਤਾਂ ਦੇਖ ਸਕਦੇ ਹੋ ਪੂਰਾ ਜਿਹੜਾ ਰੰਗ ਹੈ, ਰੰਗ ਵੀ ਪੂਰਾ ਟੌਪ ਦਾ ਕਰਾਇਆ ਹੋਇਆ। ਮੈਟ ਵੀ ਨੇ ਜਿਹੜੇ ਦੇਖ ਸਕਦੇ ਹੋ, ਮੈਟ ਵੀ ਪੂਰੇ ਵਧੀਆ ਰੱਖੇ ਹੋਏ ਨੇ। ਇੱਧਰ ਸੀਟਾਂ ਦੇ ਉੱਪਰ ਵੀ ਦੇਖ ਸਕਦੇ ਹੋ, ਸੀਟਾਂ ਦੇ ਉੱਪਰ ਵੀ ਕਵਰ ਉਸ ਤਰੀਕੇ ਨਾਲ ਚੜਾਏ ਹੋਏ ਨੇ ਜਿਵੇਂ ਨਵੀਂ ਗੱਡੀ ਲੈ ਕੇ ਆਉਣੇ ਹੁੰਦੇ ਆ। ਤਾਂ ਪੂਰੇ ਤਰੀਕੇ ਦੇ ਨਾਲ ਟਰੈਕਟਰ ਹੈ ਜਿਹੜਾ ਇਹਨਾਂ ਕਿਸਾਨਾਂ ਵੱਲੋਂ ਤਿਆਰ ਹੈ ਜਿਹੜਾ ਕਰਵਾਇਆ ਹੋਇਆ। ਤਾਂ ਲਾਈਟਾਂ ਦਾ ਵੀ ਪੂਰਾ ਪ੍ਰਬੰਧ ਆ, ਸਾਰਾ ਪ੍ਰਬੰਧ ਆਪਣਾ ਜਿਹੜਾ ਕਹਿ ਸਕਦੇ ਆ ਟਰਾਲੀ ਦੇ ਵਿੱਚ ਹੈ। ਰਹਿਣ ਦੇ ਲਈ ਜਿਹੜੀ ਚੀਜ਼ ਲੋੜੀਂਦੀ ਹੁੰਦੀ ਆ, ਹਰ ਚੀਜ਼ ਜਿਹੜੇ ਬਾਈ ਬਠਿੰਡੇ ਤੋਂ ਟਰੈਕਟਰ ਤਿਆਰ ਕਰਵਾ ਕੇ ਲੈ ਕੇ ਆਏ ਨੇ, ਟਰਾਲੀ ਦੇ ਵਿੱਚ ਹਰ ਚੀਜ਼ ਹੈ ਜਿਹੜੀ ਰਹਿਣ ਦੇ ਲਈ ਜਿਹੜੀ ਲੋੜੀਂਦੀ ਆ ਉਹ ਲੈ ਕੇ ਆਏ ਨੇ। ਤੇ ਇੱਕੋ ਗੱਲ ਦਾ ਇਹਨਾਂ ਦਾ ਕਹਿਣਾ ਕਿ ਆਪਣੇ ਹੱਕ ਲੈ ਕੇ ਪੰਜਾਬ ਨੂੰ ਮੁੜਾਂਗੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ Rajveer Singh, pro Punjab TV, Khanauri.